ਕੀ ਕਹਿਣਾ ਚਾਹੋਗੇ ਅੱਜ ਮਾਘੀ ਦੇ ਮੇਲੇ ਨੂੰ ਲੈ ਕੇ ਥਾਂ ਥਾਂ ਤੇ ਲੰਗਰ ਲੱਗੇ ਹੋਏ ਆ ਹਨਾ, ਪਿੰਡ ਟੱਲੇਵਾਲ ਵੀ ਲੰਗਰ ਲਾਇਆ ਗਿਆ, ਕੀ ਕਹੋਗੇ?
ਅੱਜ ਜਿਹੜਾ ਆਪਣਾ ਮਾਘੀ ਦਾ ਮੇਲਾ ਹੈਗਾ ਜੀ, ਇੱਧਰ ਸਾਡੇ ਨੇੜੇ ਗੁਰਦੁਆਰਾ ਤਖਤਪੁਰਾ ਸਾਹਿਬ ਆ, ਜਿਹੜੀ ਮਾਘੀ ਦਾ ਮੇਲਾ ਹੈਗਾ ਮਨਾਉਂਦੇ ਆ ਇੱਥੇ, ਉਹਨੂੰ ਲੈ ਕੇ ਕਈ ਸਾਲਾਂ ਤੋਂ ਲੈ ਕੇ ਅਸੀਂ ਟੱਲੇਵਾਲ ਰੋਡ ਤੇ ਇੱਥੇ ਲੰਗਰ ਲਾਉਂਦੇ ਆ। ਜਿਹੜੀ ਵੀ ਸੰਗਤ ਮਾਘੀ ਦੇ ਮੇਲੇ ਤੇ ਜਾਂਦੀ ਹੈਗੀ, ਉਹਨਾਂ ਨੂੰ ਇਹ ਚਾਹ ਪਕੌੜਿਆਂ ਦਾ ਲੰਗਰ ਛਕਾਇਆ ਜਾਂਦਾ। ਇਹ ਨਗਰ ਵੱਲੋਂ, ਸਾਰੇ ਨਗਰ ਵੱਲੋਂ ਇਹਨੂੰ ਸਾਥ ਦਿੱਤਾ ਜਾਂਦਾ ਜੀ ਇਹ ਲੰਗਰ ਦੇ ਵਿੱਚ। ਤਖਤਪੁਰਾ ਸਾਹਿਬ ਦਸਵੇਂ ਪਾਤਸ਼ਾਹ ਜਿਹੜਾ ਇਤਿਹਾਸਕ ਗੁਰਦੁਆਰਾ, ਉੱਥੇ ਦਸਵੇਂ ਪਾਤਸ਼ਾਹ ਉੱਥੇ ਪਹੁੰਚੇ ਸੀਗੇ। ਮਾਘੀ ਦੇ ਮੇਲੇ ਨੂੰ ਲੈ ਕੇ ਜਿਹੜਾ ਮੁਕਤਸਰ ਸਾਹਿਬ ਵੀ ਸੰਗਤ ਜਾਂਦੀ ਹੈਗੀ ਤੇ ਇੱਧਰ ਮਹਿਤੀਆਣਾ ਸਾਹਿਬ ਵੀ ਜਾਂਦੀ ਆ, ਤਖਤਪੁਰਾ ਸਾਹਿਬ ਵੀ ਜਾਂਦੀ ਆ, ਕਿਉਂਕਿ ਇੱਥੇ ਰੋਡ ਤੇ ਆ ਜਿੱਥੇ ਅਸੀਂ ਖੜ੍ਹੇ ਹੈਗੇ, ਇੱਥੋਂ ਮੁਕਤਸਰ ਜਾਣ ਵਾਲੀ ਸੇਵਾ ਵੀ ਸੰਗਤ ਵੀ ਲੰਘਦੀ ਆ, ਮਹਿਤੀਆਣਾ ਜਾਣ ਵਾਲੀ ਵੀ ਸੰਗਤ ਲੰਘਦੀ ਆ। ਤੇ ਜਿਹੜੀ ਤਖਤਪੁਰਾ ਸਾਹਿਬ ਦਸਵੇਂ ਪਾਤਸ਼ਾਹ ਆਏ ਸੀਗੇ, ਉੱਥੇ ਗੁਰਦੁਆਰਾ ਹੈਗਾ ਇਤਿਹਾਸਕ, ਉੱਥੇ ਜਾਣ ਵਾਲੀ ਵੀ ਸੰਗਤ ਲੰਘਦੀ ਆ। ਇਸ ਕਰਕੇ ਰੋਡ ਤੇ ਅਸੀਂ ਇਹ ਜਿਹੜਾ ਚਾਹ ਪਕੌੜਿਆਂ ਦਾ ਲੰਗਰ ਲਾਇਆ।
ਕੀ ਕਹਿਣਾ ਚਾਹੋਗੇ ਅੱਜ ਪਿੰਡ ਟੱਲੇਵਾਲ ਜਿਹੜੇ ਮਾਘੀ ਮੇਲੇ ਤੇ ਜਾ ਰਹੇ ਨੇ ਜਾਂ ਮਹਿਤੇਆਣਾ ਸਾਹਿਬ ਸੰਗਤ ਜਾ ਰਹੀ ਆ, ਉਹਨਾਂ ਲਈ ਚਾਹ ਤੇ ਪਕੌੜਾ ਦਾ ਲੰਗਰ ਲਾਇਆ ਗਿਆ, ਕੀ ਕਹੋਗੇ?
ਇਹ ਲੰਗਰ 5-6 ਸਾਲ ਤੋਂ ਪਿੰਡ ਟੱਲੇਵਾਲ ਦੀ ਸੰਗਤ ਵੱਲੋਂ ਲਗਾਇਆ ਜਾਂਦਾ। ਇਹ ਲੰਗਰ 2-3 ਤੀਰਥ ਯਾਤਰਾ ਨੂੰ ਸ਼ੋਅ ਕਰਦਾ, ਜੋ ਕਿ ਤਖਤਪੁਰੇ ਦਾ ਮੇਲਾ ਮਹਿਤਿਆਣਾ ਸਾਹਿਬ ਹੋ ਗਿਆ, ਕੁਝ ਸੰਗਤ ਮੁਕਤਸਰ ਸਾਹਿਬ ਨੂੰ ਵੀ ਇੱਥੋਂ ਦੀ ਜਾਂਦੀ। ਇਹ ਤਕਰੀਬਨ 5-6 ਸਾਲਾਂ ਤੋਂ ਲੰਗਰ ਲਾਇਆ ਜਾਂਦਾ। ਜੋ ਸੰਗਤਾਂ ਜਾਂਦੀਆਂ ਹੋਈਆਂ ਵੀ ਲੰਗਰ ਛਕਦੀਆਂ ਅਤੇ ਆਉਂਦੀਆਂ ਹੋਈਆਂ ਵੀ ਛਕਦੀਆਂ। ਚਾਹ ਪਕੌੜਿਆਂ ਦਾ ਲੰਗਰ ਇਹ 5-6 ਸਾਲ ਤੋਂ ਪਿੰਡ ਟੱਲੇਵਾਲ ਦੇ ਵਿੱਚ ਹੈ।
ਹਾਂਜੀ, ਕੀ ਕਹੋਗੇ ਮਾਘੀ ਦੇ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ ਚਾਹ ਤੇ ਪਕੌੜਾ ਦਾ ਲੰਗਰ ਲਾਇਆ ਗਿਆ ਪਿੰਡ ਟੱਲੇਵਾਲ ਦੇ ਵਿੱਚ, ਕੀ ਕਹੋਗੇ?
ਸਾਡੀ ਪਿੰਡ ਟੱਲੇਵਾਲ ਦੇ ਵਿੱਚ ਉਹਨਾਂ ਦੇ ਮੁੱਖ ਸੇਵਾਦਾਰ ਗੁਰਦੁਆਰਾ ਸਾਹਿਬ ਦੇ ਸੰਤ ਬਾਬਾ ਭੁਪਿੰਦਰ ਸਿੰਘ ਜੀ ਭਿੰਦਾ ਜੀ, ਨਗਰ ਨਿਵਾਸੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਮਾਘੀ ਦੇ ਪਵਿੱਤਰ ਤਿਉਹਾਰ ਦੇ ਮੌਕੇ ਚਾਹ ਪਕੌੜਾ ਲੰਗਰ ਲਗਾਇਆ ਜਾਂਦਾ ਹੈ, ਜਿਸ ਦੇ ਵਿੱਚ ਸਭ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਅਤੇ ਯੋਗਦਾਨ ਪਾਉਂਦੇ ਨੇ।
ਹਾਂ।
ਤੇ ਬਾਕੀ ਰਹੀ ਗੱਲ ਸਾਡੇ ਸੇਵਾਦਾਰਾਂ ਦੀ, ਇਹ ਸੇਵਾਦਾਰ ਤਕਰੀਬਨ 3-4 ਦਿਨ ਤੋਂ ਲਗਾਤਾਰ ਸੇਵਾ ਨਿਭਾ ਰਹੇ ਨੇ। ਤੇ ਇਹ ਲੰਗਰ ਤਖਤਪੁਰਾ ਸਾਹਿਬ, ਜਿੱਥੇ ਕਿ ਮਾਘੀ ਦਾ ਮੁੱਖ ਤਿਉਹਾਰ ਮਨਾਇਆ ਜਾਂਦਾ ਹੈ, ਸਾਡੇ ਇਲਾਕੇ ਦੇ ਵਿੱਚ ਸਾਰੀ ਸੰਗਤ ਨੇੜਲੇ ਪਿੰਡਾਂ ਦੀ ਉੱਥੇ ਨਤਮਸਤਕ ਹੁੰਦੀ ਹੈ ਤੇ ਉਹਨਾਂ ਦੇ ਲਈ ਸਾਡੇ ਪਿੰਡ ਦੇ ਵੱਲੋਂ, ਸਾਰੇ ਨਗਰ ਨਿਵਾਸੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਚਾਹ ਪਕੌੜਾ ਲੰਗਰ ਲਗਾਇਆ ਜਾਂਦਾ ਹੈ ਤੇ ਇਹ ਲੰਗਰ ਹਰ ਸਾਲ ਤਰ੍ਹਾਂ ਹੀ ਲਗਾਇਆ ਜਾਏਗਾ।
ਅੱਛਾ, ਜਿਵੇਂ ਸੇਵਾਦਾਰਾਂ ਵੱਲੋਂ ਰਾਤ ਤੋਂ ਲੈ ਕੇ ਸਵੇਰ 6 ਵਜੇ ਤੋਂ ਲੈ ਕੇ ਸੇਵਾ ਨਿਭਾਈ ਜਾ ਰਹੀ ਹੈ ਹਨਾ, ਇਹ ਬਹੁਤ ਵੱਡੀ ਗੱਲ ਹੈ ਕਿ ਇੰਨੀ ਠੰਡ ਦੇ ਵਿੱਚ ਵੀ ਸੇਵਾ ਕੀਤੀਆਂ ਜਾ ਰਹੀਆਂ ਨੇ।
ਹਾਂਜੀ, ਤੇ ਬਾਕੀ ਰਹੀ ਗੱਲ ਜੀ ਸੇਵਾ ਦੀ, ਇਹ ਕਿਉਂਕਿ ਇਹ ਠੰਡ ਦਾ ਕਰਕੇ ਹੀ ਬਾਕੀ ਸਾਰੇ ਪਿੰਡਾਂ ਦੇ ਜਿੰਨੀ ਸੰਗਤ ਆ ਰਹੀ ਆ ਉਹਨਾਂ ਲਈ ਮੌਕਾ ਜੀ ਇਹ, ਕਿਉਂਕਿ ਟੱਲੇਵਾਲ ਪਿੰਡ ਪਹਿਲਾਂ ਤੋਂ ਸੇਵਾ ਦੇ ਵਿੱਚ ਨਿਪੁੰਨ ਰਿਹਾ ਜੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਸੇਵਾ ਕਰਦਾ ਰਹੇਗਾ।
ਇਸ ਮੌਕੇ ਤੇ ਜੋ ਲੰਗਰ ਲਗਾਇਆ ਜਾਂਦਾ ਹੈ, ਇਹਦੇ ਛੋਟੇ ਬੱਚਿਆਂ ਤੋਂ ਲੈ ਕੇ ਸਾਰੇ ਨੌਜਵਾਨ ਪਿੰਡ ਦੇ ਨੇ ਬਹੁਤ ਸਾਡਾ ਇਹ ਯੋਗਦਾਨ ਦਿੱਤਾ ਜੀ। ਸਾਰੀਆਂ ਜਿੰਨੇ ਵੀ ਨੌਜਵਾਨ ਸਾਰੇ ਨਗਰ ਨਿਵਾਸੀ ਦਾ ਸਾਰੇ ਸੇਵਾਦਾਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ।